ਬੀਤੇ ਦਿਨੀ Kashmir ਦੇ pahalgam ਵਿੱਚ ਹੋਈ ਨਸਲਕੁਸ਼ੀ ਦੀ ਘਟਨਾ ਨੇ ਸਭ ਦਾ ਦਿਲ ਇੱਕ ਵਾਰ ਦਹਿਲਾ ਕੇ ਰੱਖ ਦਿੱਤਾ, ਜਿੱਥੇ ਕਈ ਬੇਕਸੂਰ ਨਿਹੱਥੇ ਲੋਕਾਂ ਉੱਤੇ ਬਿਨਾਂ ਕਿਸੇ ਵਜ੍ਹਾ ਤੋਂ ਗੋਲੀਆਂ ਚਲਾਈਆਂ ਗਈਆਂ ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਜਦੋਂ ਤੋਂ ਇਹ ਘਟਨਾ ਸਾਹਮਣੇ ਆਈ, ਹਰ ਕਿਸੇ ਦਾ ਦਿਲ ਇਸ ਘਟਨਾ ਨੂੰ ਸੁਣ ਕੇ ਵਲੂੰਧਰ ਉੱਠਿਆ ਤੇ ਆਮ ਲੋਕਾਂ ਦੇ ਨਾਲ-ਨਾਲ ਪੰਜਾਬੀ ਇੰਡਸਟਰੀ ਵਿੱਚ ਵੀ ਇਸ ਦਾ ਗਮ ਸਾਨੂੰ ਵੇਖਣ ਨੂੰ ਮਿਲਿਆ, ਜਿਸ ਵਿੱਚ ਕਈ ਨਾਮੀ ਕਲਾਕਾਰਾਂ ਨੇ ਆਪਣੇ ਦੁੱਖ ਨੂੰ ਪੋਸਟ ਪਾ ਕੇ ਸਾਂਝਾ ਕੀਤਾ ਤੇ ਅੱਤਵਾਦੀਆਂ ਦੇ ਇਸ ਕਾਰੇ ਦੀ ਘਣੀ ਨਿੰਦਾ ਕੀਤੀ ਤੇ ਕੁਝ ਕਲਾਕਾਰਾਂ ਵੱਲੋਂ ਆਪਣੇ ਆਉਣ ਵਾਲੇ ਪ੍ਰੋਜੈਕਟਸ ਨੂੰ ਵੀ ਪੋਸਟਪੋਨ ਕਰ ਦਿੱਤਾ ਗਿਆ। gippy grewal ਨੇ ਪੋਸਟ ਸਾਂਝੀ ਕਰਦਿਆਂ ਆਖਿਆ, ਇਸ ਘਟਨਾ ਨੇ ਮੇਰਾ ਦਿਲ ਦਹਿਲਾ ਦਿੱਤਾ ਹੈ। ਮੇਰੀਆਂ ਦੁਆਵਾਂ ਪਰਿਵਾਰ ਵਾਲਿਆਂ ਦੇ ਨਾਲ ਹੈ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਇਸ ਦੇ ਨਾਲ ਹੀ ਮਸ਼ਹੂਰ ਅਦਾਕਾਰਾ neeru bajwa ਲਿਖਦੇ ਨੇ, ਇਹ ਬਹੁਤ ਹੀ ਸ਼ਰਮਨਾਕ ਗੱਲ ਹੈ ਜੋ ਸਾਡੇ ਦੇਸ਼ ਵਿੱਚ ਵਾਪਰੀ। ਅਸੀਂ ਸਾਰੇ ਨਾਲ ਹਾਂ, ਮੈਂ ਪੀੜਿਤ ਪਰਿਵਾਰਾਂ ਦੇ ਲਈ ਅਰਦਾਸ ਕਰਦੀ ਹਾਂ। ap dhillon ਨੇ ਆਪਣੇ ਦਿਲ ਦੀ ਭਾਵਨਾ ਸਾਂਝੀ ਕਰਦਿਆਂ ਆਖਿਆ, ਹੇ ਪ੍ਰਮਾਤਮਾ, ਪੀੜਿਤ ਪਰਿਵਾਰਾਂ ਨੂੰ ਹਿੰਮਤ ਬਖਸ਼ਣਾ। ਇੰਨਾ ਹੀ ਨਹੀਂ, wamiqa gabbi ਵੀ ਅੱਤਵਾਦੀਆਂ ਤੇ ਆਪਣਾ ਗੁੱਸਾ ਪ੍ਰਗਟ ਕਰਦੇ ਹੋਏ ਲਿਖਦੀ ਹੈ, ਨਿਹੱਥਿਆਂ ਤੇ ਵਾਰ ਕਰਨਾ ਕਿੱਥੋਂ ਦੀ ਬਹਾਦਰੀ ਹੈ? ਜੇ ਹਿੰਮਤ ਹੈ ਤਾਂ ਸਾਡੀ ਆਰਮੀ ਦਾ ਸਾਹਮਣਾ ਕਰੋ। ਮੈਨੂੰ ਪਤਾ ਤੁਸੀਂ ਇਹ ਨਹੀਂ ਕਰ ਸਕਦੇ ਕਿਉਂਕਿ ਤੁਸੀਂ ਬੁਜ਼ਦਿਲ ਹੋ। ਇਸ ਦੇ ਨਾਲ ਹੀ ਦੱਸ ਦਈਏ, ਮਸ਼ਹੂਰ ਗਾਇਕ ਗੁਲਾਬ ਸਿੱਧੂ ਨੇ ਵੀ ਪੋਸਟ ਸਾਂਝੀ ਕਰ ਆਪਣਾ ਅਫਸੋਸ ਜਤਾਇਆ ਤੇ ਪੀੜਿਤ ਪਰਿਵਾਰਾਂ ਨਾਲ ਹੋਈ ਇਸ ਘਟਨਾ ਕਾਰਨ ਆਪਣੇ ਆਉਣ ਵਾਲੇ ਗੀਤ ਨੂੰ ਪੋਸਟਪੋਨ ਤੱਕ ਕਰ ਦਿੱਤਾ। ਤਕਰੀਬਨ ਗੱਲ ਕਰੀਏ ਤਾਂ ਹਰ ਕਿਸੇ ਕਲਾਕਾਰ ਨੇ Kashmir ਵਰਗੀ ਇਸ ਧਰਤੀ ਤੇ ਹੋਈ ਇਸ ਘਟਨਾ ਦੀ ਘਣੀ ਨਿੰਦਾ ਕੀਤੀ। ਨਿਮਰਤ ਖਹਿਰਾ, ਸੋਨਮ ਬਾਜਵਾ, jassie gill ਤੋਂ ਲੈ ਕੇ ਬੀ ਪ੍ਰਾਕ, ਜਾਨੀ, satinder satti, ਹਰਸ਼ਦੀਪ ਕੌਰ ਤੇ ਐਮੀ ਵਿਰਕ ਸਣੇ ਹੋਰ ਬਹੁਤ ਸਾਰੇ ਕਲਾਕਾਰਾਂ ਨੇ ਆਪਣੀ ਪੋਸਟਾਂ ਨੂੰ ਸਾਂਝਾ ਕੀਤਾ ਅਤੇ ਇਸ ਦਾ ਅਫਸੋਸ ਜ਼ਾਹਿਰ ਕੀਤਾ। ਮਸ਼ਹੂਰ ਗਾਇਕ kaka ਨੇ ਲਿਖਿਆ, pahalgam Kashmir 'ਚ ਬਹੁਤ ਹੀ ਘਟੀਆ ਲੋਕਾਂ ਨੇ ਨਿਰਦੋਸ਼ ਲੋਕਾਂ ਦੀ ਜਾਨ ਲਈ। ਇਹ ਬਹੁਤ ਹੀ ਸ਼ਰਮਨਾਕ ਹਰਕਤ ਹੈ। ਆਤੰਕਵਾਦ ਮੁਰਦਾਬਾਦ, ਧਰਮ ਦਾ ਭੇਦਭਾਵ ਮੁਰਦਾਬਾਦ। ਇਹ ਸਾਰੀਆਂ ਪੋਸਟਾਂ ਤੋਂ ਵੇਖ ਕੇ ਪਤਾ ਲੱਗਦਾ ਹੈ ਕਿ ਪੰਜਾਬੀ ਇੰਡਸਟਰੀ ਵਿੱਚ ਇਸ ਘਟਨਾ ਦੀ ਘਣੀ ਨਿੰਦਾ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਖਿਲਾਫ ਕੜੀ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਜੋ ਕਿ ਲਾਜ਼ਮੀ ਵੀ ਹੈ। ਦੱਸ ਦਈਏ, ਬੀਤੇ ਦਿਨ pahalgam ਵਿੱਚ ਹੋਏ ਇਸ ਆਤੰਕੀ ਹਮਲੇ ਵਿੱਚ ਲਗਭਗ ਸਤਾਈ ਲੋਕਾਂ ਦੀ ਮੌਤ ਹੋਈ ਤੇ ਬਾਕੀ ਕਈ ਲੋਕ ਜ਼ਖਮੀ ਵੀ ਹੋਏ, ਜਿਸ ਦੀਆਂ ਤਸਵੀਰਾਂ ਰੂਹ ਨੂੰ ਇੱਕ ਵਾਰ ਕੰਬਾ ਦਿੰਦੀਆਂ ਨੇ ਤੇ ਇਨਸਾਨੀਅਤ ਨੂੰ ਸ਼ਰਮਸਾਰ ਕਰਦੀਆਂ ਨੇ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।